ਪ੍ਰਵਾਸ ਵਿੰਗ ਮੰਚ ਪੇਸ਼ ਕਰਨ ਜਾ ਰਿਹਾ ਨਸ਼ਾਵੂ ਨਾਟਕ ਆਪਣਾ ਸੰਘਰਸ਼ ਅੱਜ ਮੈਨੂੰ ਸਿੱਧਾ ਚਾਚਾ ਬਹੁਤ ਯਾਦ ਆ ਰਿਹਾ ਹਸਪਤਾਲ ਦੀਆਂ ਕੌੜੀਆਂ ਦੇ ਵਿੱਚ ਮੱਥੇ ਤੇ ਹੱਥ ਰੱਖੇ ਬੈਠਾ ਮੈਂ ਆਪਣੇ ਕਰਮਾਂ ਨੂੰ ਰੋ ਰਿਹਾ ਕਰਮ ਤੋਂ ਮਤਲਬ ਤਕਦੀਰ ਨਹੀਂ ਕਰਮ ਤੋਂ ਮਤਲਬ ਉਹ ਕਰਮ ਜੋ ਮੈਂ ਆਪਣੇ ਇਹਨਾਂ ਕਾਰਨ ਖੱਥਨਾਂ ਕੀਤੇ ਸੀ ਤੇ ਉਹਨਾਂ ਕਰਮਾਂ ਦੇ ਫਲ ਹੈ ਕਿ ਅੱਜ ਮੈਂ ਹਸਪਤਾਲ ਵਿੱਚ ਆ ਸਿੱਧਾ ਚਾਚਾ ਮੈਨੂੰ ਬਾਰ-ਬਾਰ ਯਾਦ ਆ ਰਿਹਾ ਪਿੰਡ ਦੀਆਂ ਗਲੀਆਂ ਦੇ ਵਿੱਚ ਪਾਗਲਾ ਵਾਂਗ ਘੁੰਮਦਾ ਕਦੇ ਇੱਧਰ ਕਦੇ ਉੱਧਰ ਉੱਚੀ-ਉੱਚੀ ਬੋਲਿਆ ਕਰਦਾ ਸੀ ਉਹ ਲੋਕੋ ਉਹ ਲੋਕੋ ਨਸ਼ੇ ਨਾ ਕਰਿਓ ਉਹ ਲੋਕੋ ਇਹ ਘਰ ਤਬਾਹ ਕਰ ਦਿੰਦੇ ਆ ਉਹ ਲੋਕੋ ਨਸ਼ੇ ਨਾ ਕਰਿਓ ਉਹ ਨਸ਼ੇ ਨਾ ਕਰਿਓ ਤੁਸੀਂ ਸੋਚ ਰਹੇ ਹੋਵੋਗੇ ਮੈਂ ਕੌਣ ਆ ਤੇ ਇੱਥੇ ਕੀ ਕਰ ਰਿਹਾ ਕਿਸ ਦੀ ਵੀ ਕਹਾਣੀ ਐ ਆਓ ਮੈਂ ਤੁਹਾਨੂੰ ਇਸ ਦੀ ਕਹਾਣੀ ਸੁਣਾਉਣਾ ਸੁਣੋ ਕਹਾਣੀ ਸਾਹਾਂ ਦੀ ਛਿਬਿਆ ਵਾਹੂ ਜਾਂਦੇ ਰਾਹਾਂ ਦੀ ਸੁਣੋ ਕਹਾਣੀ ਸਾਹਾਂ ਦੀ ਸਵੇਆ ਵਾਹਲੂ ਜਾਂਦੇ ਰਾਹਾਂ ਦੀ ਮੇਰੇ ਦੇਸ਼ ਤੇ ਡੁੱਗਦੇ ਸਾਹਾਂ ਦੀ ਮੇਰੇ ਦੇਸ਼ ਤੇ ਡੁੱਗਦੇ ਸਾਹਾਂ ਦੀ ਅਸਲ ਵਿੱਚ ਮੇਰਾ ਨਾਮ ਗੁਰਮੀਲ ਸਿੰਘ ਹੈ ਮੇਰਾ ਜਨਮ ਇੱਕ ਕਿਸਾਨ ਪੰਜਾਬ ਸਿੰਘ ਦੇ ਘਰ ਹੋਇਆ ਮੇਰਾ ਇੱਕ ਛੋਟਾ ਭਰਾ ਵੀ ਹੈ ਲਾਲੀ ਘਰ ਦੇ ਨੇ ਬੜੇ ਚਾਵਾ ਦੇ ਨਾਲ ਉਹਦਾ ਨਾਮ ਰੱਖਿਆ ਸੀ ਲਾਲੀ ਤੇ ਸਾਡੀ ਮਾਂ ਸਾਡੀ ਮਾਂ ਤਾਂ ਕਦੋਂ ਦੀ ਚੱਲ ਬਸੀ ਸਾਡੇ ਦੋਹਾਂ ਭਰਾਵਾਂ ਦੀਆਂ ਕੰਦੂਤਾ ਤੋਂ ਤੰਗ ਆ ਕੇ ਉਹਨੂੰ ਕਰਜ਼ੀ ਵੀ ਕੀ ਵਿਚਾਰੀ ਅਸੀਂ ਕੋਈ ਸੁੱਖ ਵੀ ਤਾਂ ਨਹੀਂ ਸੀ ਦਿੱਤਾ ਜਵਾਨੀ ਵਿੱਚ ਪੈ ਰੱਖ ਦਿਆ ਹੀ ਮੇਰੇ ਪੈਰ ਟ ਖੜਾ ਗਏ ਮੈਂ ਘਰੋਂ ਸਕੂਲ ਜਾਣਾ ਤੇ ਸਕੂਲੋਂ ਭੱਜ ਕੇ ਪਿੰਡ ਦੇ ਵਿੱਚ ਸਵੇਰਾਂ ਚੁੱਗੀਆਂ ਹੋਈਆਂ ਝਾੜੀਆਂ 'ਚ ਲੁੱਕ ਕੇ ਬੈਠ ਜਾਣਾ ਜਿੱਥੇ ਮੈਂ ਤੇ ਮੇਰੇ ਵਰਗੇ ਹੋਰ ਬੇਲੜ ਸਾਰਾ ਸਾਰਾ ਦਿਨ ਭੱਤੀ ਬੁੱਟੀ ਨੂੰ ਮਲਦੇ ਤੇ ਸਿੱਟਾਂ ਦੇ ਵਿੱਚ ਭਰ ਕੇ ਲੰਬੇ ਲੰਬੇ ਸੂਟੇ ਖਿੱਚਦੇ ਜਦੋਂ ਸਿਗਰਟ ਦਾ ਧੂਆ ਮੇਰੀ ਨਾੜ ਨਾੜ ਵਿੱਚ ਸਮਾ ਜਾਂਦਾ ਮੈਨੂੰ ਲੱਗਦਾ ਇਸ ਤੋਂ ਵਧੀਆ ਸੁਰਗ ਦੁਨੀਆ ਤੇ ਹੋਰ ਕਿੱਦਰੇ ਹੋઈ ਨਹੀਂ ਸਕਦਾ ਪਰ ਮੈਂ ਭੁੱਲ ਜਾਂਦਾ ਸੀ ਜਿਹਨਾਂ ਸਵੇਰਾਂ ਜਿ ਬੈਠ ਕੇ ਮੈਂ ਸੁਰਗਾਂ ਦੇ ਝੂਟੇ ਲੈ ਰਿਆ ਇੱਕ ਦਿਨ ਇਹੀ ਸਵੇਰ ਮੇਰੇ ਲਈ ਨਰਕ ਦਾ ਦਵਾਰ ਖੜ ਚੜ ਗਿਆ ਸਾਰਾ ਸਾਰਾ ਦਿਨ ਸੈਕਟਾ ਭੀਣਿਆ ਪਿੰਡ ਦੀਆਂ ਗਲੀਆਂ ਦੇ ਵਿੱਚ ਆਵਾਰਾ ਘੁੰਮਣਾ ਤੇ ਜਣੇ ਖਣੇ ਨਾਲ ਲੜਾਈ ਮੁੱਲ ਲੈਣੀ ਓਏ ਕਿਹੜਾ ਆ ਤੂੰ ਓਏ ਮਾਰ ਤਾ ਡੜਾ ਸਰ ਪਾੜ ਦਊ ਤੇ ਉਧਰ ਸਾਡੇ ਘਰੇ ਰੋਜ਼ ਨਵੇਂ ਨਵੇਂ ਆਲੰਭੇ ਹੋਣੇ ਸ਼ੁਰੂ ਹੋ ਗਏ ਹਾਏ ਨੀ ਤੇਰੇ ਕੋਲ ਨਾਨੂ ਕਹਿੰਦਾ ਕਿ ਸ਼ਰਮ ਆ ਪਤਾ ਨਹੀਂ ਕਿਹੋ ਜਿਹੀਆਂ ਕੰਪਨੀਆਂ ਲਾ ਲਿਆ ਬੇਬੇ ਰੋਜ਼ ਰੋਜ਼ ਦੇ ਤਾਨਿਆਂ ਮੇਣੇ ਤੋਂ ਕੰਗ ਆ ਜਾਂਦੀ ਤੜਫੁੱਤੀ ਉਲ੍ਹਾਉਂਦੀ ਤੇ ਮੈਨੂੰ ਆਖਦੀ ਸਾਰੇ ਮੇਰੇ ਕੁੱਤੇ ਕਿਉਂ ਸਾਡੇ ਤੋਂ ਜਿੰਨਾ ਮਾਰਨ ਕੀਤਾ ਹੋਇਆ ਤੁਹਾਡੇ ਪਿਓ ਨੇ ਪਿੰਡ ਚੋਂ ਕਦੀ ਹੱਦ ਤੱਕ ਉਹ ਹੀ ਨਹੀਂ ਕਿਹਾਈ ਤੇ ਤੂੰ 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 ਕਰਾਈ ਜਾਂਦਾ ਨਾਕਾਦੀ ਸਾਡੇ ਪਿਓ ਨੇ ਕਦੇ ਸਾਨੂੰ ਸ਼ੌਮ ਲੈਣੀ ਆਖਿਆ ਕਿ ਤੂੰ ਪੜ ਦੇ ਕੁਝ ਬਣ ਜਾਏ ਪਰ ਤੂੰ ਨਾ ਸੁਤਰੀ ਮੈਂ ਵੀ ਨਹੀਂ ਇਹਨਾਂ ਦੱਲਾ ਦਾ ਮੇਰੇ ਤੇ ਬਹੁਤ ਅਸਰ ਕਰਦੇ ਸੀ ਹੁੰਦਾ ਮੈਂ ਬੋਲਦਾ ਸੀ ਪੜ ਲੈ ਲੈ ਕਿ ਚਾਰ ਦਿਲੀ ਜ਼ਿੰਦਗੀ ਆ ਨਸ਼ੇ ਕਰੋ ਤੇ ਕੈਸ਼ ਕਰੋ ਸਾਰਾ ਸਾਰਾ ਦਿਨ ਸੈਟਾ ਪੀਣੀਆਂ ਸ਼ਾਮ ਨੂੰ ਘਰ ਦੀ ਕੱਟੀ ਦਾ ਦੌਰ ਸ਼ੁਰੂ ਹੋ ਜਾਂਦਾ ਸੀ ਸਾਡਾ ਇੱਕ ਸੀਰੀ ਹੁੰਦਾ ਸੀ ਕੰਮ ਭਿੰਡੀ ਨਾਂ ਸੀ ਉਹਦਾ ਦਾਰੂ ਬਹੁਤ ਵਧੀਆ ਕੱਢਦਾ ਹੁੰਦਾ ਸੀ ਭਿੰਡੀ ਦਾ ਇੱਕ ਸੁਪਨਾ ਸੀ ਕਿ ਉਹ ਪਹਿਲਵਾਨ ਬਣੇ ਤੇ ਆਪਣੇ ਏਰੀਏ ਦਾ ਨਾਂ ਸਾਰੀ ਦੁਨੀਆ ਵਿੱਚ ਚਮਕਾਵੇ ਪਰ ਭਿੰਡੀ ਦੇ ਪਹਿਲਵਾਨ ਬਣ ਦਾ ਸੁਪਨਾ ਉਸ ਦੀਆਂ ਘਰ ਦੀਆਂ ਮਜਬੂਰੀਆਂ ਹੇਠ ਦਬ ਕੇ ਰਹਿ ਗਿਆ ਸੀ